ਹਾਂਜੀ ਬਈ, ਕੀ ਹਾਲ ਨੇ ਬਈ? ਅੱਜ ਨਾ ਮੇਰੇ ਪਿੰਡ ਮੈਨੂੰ ਕਿਸੇ ਬੰਦੇ ਨੇ ਸਵਾਲ ਕਰਿਆ ਇੱਕ, ਕਹਿੰਦਾ ਯਾਰ ਜਦੋਂ ਵੀ ਸਰਪੰਚੀ ਦੀਆ ਵੋਟਾਂ ਆਉਂਦੀਆਂ, ਕਹਿੰਦਾ ਯਾਰ ਜਿਹੜਾ ਬੰਦਾ ਪੈਸੇ ਲੈਂਦਾ ਠੀਕ ਹੈ, ਤੇ ਜਿਹੜਾ ਬੰਦਾ ਪੈਸੇ ਨਹੀਂ ਲੈਂਦਾ, ਕਹਿੰਦਾ ਜਿਹੜਾ ਪੈਸੇ ਲੈਂਦਾ ਉਹਦੀ ਕਦਰ ਕਿਉਂ ਹੁੰਦੀ ਹੈ, ਤੇ ਜਿਹੜਾ ਪੈਸੇ ਲੈਂਦਾ ਨਹੀਂ ਉਹਦੀ ਕਦਰ ਕਿਉਂ ਨਹੀਂ ਹੁੰਦੀ? ਮੈਂ ਬਈ ਉਹਨੂੰ ਜਵਾਬ ਦਿੱਤਾ, ਮੈਂ ਉਹਨੂੰ ਆਖਿਆ ਵੀ ਜਿਹੜਾ ਪੈਸੇ ਲੈਂਦਾ ਉਹ 'ਤੇ ਹੁੰਦਾ ਬਈ ਯਕੀਨ, ਭਰੋਸਾ ਵੀ ਯਾਰ ਇਹਨੂੰ ਆਪਾਂ ਪੈਸੇ ਦਿੱਤੇ ਆ, ਇਹ ਆਪਣਾ ਪੱਕਾ ਬੰਦਾ ਹੈ, ਵੀ ਇਹਨੇ ਆਪਾਂ ਨੂੰ ਵੋਟ ਪਾਈ ਹੈ। ਤੇ ਜਿਹਨੇ ਬਈ ਹੁਣ ਪੈਸੇ ਨਹੀਂ ਲੈਤੇ ਹੁੰਦੇ ਉਹ 'ਤੇ ਯਕੀਨ ਕਰਨਾ ਮੈਂ ਕਿਹਾ ਭਰਾਵਾ ਥੋੜ੍ਹਾ ਜਿਹਾ ਔਖਾ ਹੈ, ਕਿਉਂਕਿ ਐਂ ਹੁੰਦਾ ਵੀ ਯਾਰ ਅਗਲਾ ਯਕੀਨ ਨਹੀਂ ਕਰਦਾ, ਅਗਲਾ ਕਹਿੰਦਾ ਯਾਰ ਇਹਨੇ ਸਾਥੋਂ ਪੈਸੇ ਨਹੀਂ ਲੈਤੇ, ਕੀ ਪਤਾ ਇਹਨੇ ਵੋਟ ਪਾਈ ਹੋਊ ਕਿ ਨਾ। ਐਵੇਂ ਦੂਜੀ ਧਿਰ ਨੂੰ ਲੱਗਦਾ ਵੀ ਯਾਰ ਇਹਨੇ ਸਾਥੋਂ ਪੈਸੇ ਨਹੀਂ ਲੈਤੇ, ਇਹਨੇ ਵੋਟ ਉੱਧਰ ਪਾਈ ਹੈ ਨਾ। ਇਸ ਲਈ ਬਾਈ ਪੈਸੇ ਵਾਲੇ ਦੀ ਕਦਰ ਅੱਜ ਕੱਲ੍ਹ, ਜਿਹੜਾ ਬੰਦਾ ਪੈਸਾ ਲੈ ਕੇ ਵੋਟ ਪਾਉਂਦਾ ਨਾ, ਜਿੱਤਿਆ ਹੋਇਆ ਸਰਪੰਚ ਲਾ ਲਓ, ਹਾਰਿਆ ਹੋਇਆ ਸਰਪੰਚ ਲਾ ਲਓ, ਇਹ ਇਹ ਬੰਦੇ ਬਈ ਉਹਨਾਂ ਦੀ ਹੀ ਗੱਲ ਸੁਣਨਗੇ, ਮੰਨ ਕੇ ਚੱਲੋ ਵੀ ਜਿਹੜੇ ਬੰਦੇ ਪੈਸੇ ਲੈ ਕੇ ਵੋਟਾਂ ਪਾਉਣਗੇ। ਬਾਕੀ ਤੁਹਾਨੂੰ ਕਿਵੇਂ ਲੱਗੀ ਗੱਲ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੀ ਰਾਏ ਜ਼ਰੂਰ ਦਿਓ ਬਈ।